ਮੈਨੂੰ ਮੇਰਾ ਉੱਥੇ ਦੇਖ ਕੇ ਰੋਣਾ ਆ ਗਿਆ ਭਾਈ ਸਾਹਿਬ ਨੂੰ, ਬਹੁਤ ਜ਼ਿਆਦਾ ਉਹ ਤੰਗ ਨੇ, ਬਹੁਤ ਜ਼ਿਆਦਾ।
ਏਡੇ ਮਾੜੇ ਹਾਲਾਤ ਮੈਂ ਕਦੀ ਨਹੀਂ ਵੇਖੇ। ਵੇਖੋ ਕਿੱਡੀਆਂ ਗੰਦੀਆਂ ਸਰਕਾਰਾਂ ਹੈ।
ਜਾਂ ਤੇ ਇਹ ਆਪਣੇ ਪੰਜਾਬ ਦਾ ਹਿੱਸਾ ਹੀ ਨਾ ਹੋਵੇ, ਨਾ ਇੱਥੇ ਕੋਈ ਐਡਮਿਨਿਸਟ੍ਰੇਸ਼ਨ ਦਾ ਜ- ਪਟਿਆਲੇ ਤੋਂ ਜ਼ਿਲ੍ਹੇ ਤੋਂ ਪਹੁੰਚਦਾ ਬੰਦਾ, ਨਾ ਕੋਈ ਪੋਲੀਟੀਕਲ ਬੰਦਾ ਪਹੁੰਚਦਾ। ਅਜੇ ਤੱਕ ਭਗਵੰਤ ਮਾਨ ਨੂੰ ਸ਼ਾਇਦ ਵੇਲ ਹੀ ਨਹੀਂ ਲੱਗਾ, ਉਹਨਾਂ ਨੂੰ ਸੀਟਾਂ ਜਿੱਤਣ ਦੀ ਚਾਅ ਚੜਿਆ ਰਹਿੰਦਾ।
ਜਿੱਦਾਂ ਮੈਂ ਪਹਿਲਾਂ ਉਹਨਾਂ ਦਾ ਸੈਂਪਲ ਲੈ ਕੇ ਆਈ ਸੀ, ਮੈਨੂੰ ਕਦੇ ਇੰਨੇ ਤੰਗ ਨਹੀਂ ਲੱਗੇ, ਹੁਣ ਬਹੁਤ ਜ਼ਿਆਦਾ ਤੰਗ ਲੱਗ ਰਹੇ ਨੇ ਭਾਈ।
ਇੱਕ ਤਰੀਕ ਦੀ ਤਬੀਅਤ ਖਰਾਬ ਭਾਈ ਸਾਹਿਬ ਦੀ, ਤੇ ਅੱਜ ਆਪਣਾ ਇਹ ਕਹਿੰਦੇ ਭਾਈ ਸਾਹਿਬ ਬਾਹਰ ਗਏ ਹੋਏ ਸੀ। ਤੁਸੀਂ ਹਿਸਾਬ ਲਾ ਲਓ ਵੀ ਆਪ ਅਰੇ- ਆਪਣਾ ਬੰਦਾ ਅਰੇਂਜ ਕਰਕੇ ਉੱਤੇ ਜਾਣਾ ਪੈਂਦਾ। ਵੀ ਵੇਖੋ ਇਸ ਤੋਂ ਵੱਡੀ ਤਰਾਸਦੀ ਕੀ ਹੋਏਗੀ ਵੀ ਇੱਕ ਬੰਦਾ ਮਰ ਰਿਹਾ, ਇਹਨਾਂ ਨੂੰ ਕੋਈ ਫਿਕਰ ਹੀ ਨਹੀਂ।
ਜਾਣੀ ਪੋਲਿਟਿਕਸ ਦਾ ਮਤਲਬ ਇਹ ਥੋੜ੍ਹੀ ਹੈ ਕਿ ਚੌਵੀ ਘੰਟੇ ਸੱਤਾ ਦੇ ਵਿੱਚ ਅੰਨੇ ਰਹਿਣਾ, ਤੁਸੀਂ ਸੱਤਾ ਦੇ ਨਸ਼ੇ ਵਿੱਚ ਘੁੰਮਦੇ ਫਿਰਦੇ ਰਹਿਣਾ ਔਰ ਆਮ ਜਨਤਾ ਜਿਹੜੀ ਧਰਨਿਆਂ ਤੇ ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ ਆ, ਦੋ ਸੌ ਤੇਤੀ ਦਿਨ, ਚੌਂਤੀ ਦਿਨ ਟਾਵਰ ਤੇ ਇੱਕ ਬੰਦੇ ਨੂੰ ਬੈਠੋ, ਦੇਖੋ ਕਿੱਡਾ ਉੱਚਾ ਟਾਵਰ ਹੈ, ਉੱਥੇ ਇੱਕ ਦਿਨ ਕੱਟਣਾ ਔਖਾ, ਕਿੰਨੀ ਗਰਮੀ ਆ, ਕਿੰਨੀ ਸਰਦੀ ਨਿਕਲ ਗਈ ਹੈ ਸਾਰੀ, ਕੋਈ ਉਹਨਾਂ ਨੂੰ ਪੁੱਛਣ ਲਈ ਤਿਆਰ ਨਹੀਂ। ਕੋਈ ਆਵੇ ਸਹੀ, ਆ ਕੇ ਬੇਨਤੀ ਕਰੇ, ਵਾਅਦਾ ਕਰੇ, ਕਈ ਮੰਗ ਕੀ ਆ? ਮੰਗ ਤੇ ਕੁਝ ਵੀ ਨਹੀਂ ਹੈ।
ਮੇਰੀ ਸੰਗਤ ਨੂੰ ਵੀ ਅਪੀਲ ਆ, ਸਾਧ ਸੰਗਤ ਨੂੰ, ਗੁਰੂ ਸਾਹਿਬਾਨ ਨੂੰ ਅਪੀਲ ਆ, ਭਾਈ ਸਾਹਿਬ ਦਾ ਸਾਥ ਦਿਓ, ਦਾ ਸਾਥ ਦਿਓ ਭਾਈ ਸਾਹਿਬ ਦਾ ਜੀ।
ਸਰਕਾਰ ਵੱਲੋਂ ਕੋਈ ਨੁਮਾਇੰਦਾ ਆਇਆ ਹੋਵੇ ਜਾਂ ਪ੍ਰਸ਼ਾਸਨ ਵੱਲੋਂ ਕੋਈ ਲੈਟਰ ਕੁਛ ਹੁਣ ਤੱਕ?
ਮੰਗ ਸਿਰਫ ਇੰਨੀ ਹੈ ਕਿ ਤੁਸੀਂ ਬੇਅਦਬੀ ਬਾਰ-ਬਾਰ ਗ੍ਰੰਥ ਸਾਹਿਬ ਜੀ ਦੀ ਹੁੰਦੀ ਹੈ ਕਿ ਤੁਸੀਂ ਉਹਨਾਂ ਦੇ ਉੱਤੇ ਕੋਈ ਸਖਤ ਕਾਨੂੰਨ ਸੂਬੇ ਵੱਲੋਂ ਲੈ ਕੇ ਆਓ।
ਭਾਈ ਸਾਹਿਬ ਕਹਿੰਦੇ ਮੇਰਾ ਇੰਨਾ ਮਤਲਬ ਸਿਰ ਇੰਨਾ ਦਰਦ ਕਰਿਆ, ਇੰਨਾ ਦਰਦ ਕਰਿਆ ਵੀ ਹੱਦ ਤੋਂ ਵੱਧ। ਸਾਰੀ ਰਾਤ ਕਹਿੰਦੇ ਮੈਨੂੰ ਨੀਂਦ ਨਹੀਂ ਆਈ, ਦੂਏ ਦਿਨ ਨੀਂਦ ਨਹੀਂ ਆਈ। ਬਾਣੀ ਪੜ੍ਹਦਾ ਰਿਹਾ ਵੀ ਗੁਰੂ ਸਾਹਿਬ ਦਾ ਮੇਰੇ ਤੇ ਬਹੁਤ ਵੱਡਾ ਓਟ ਆਸਰਾ, ਵੀ ਸਿਰਫ ਗੁਰੂ ਸਾਹਿਬ ਕਰਕੇ ਮੈਂ ਇੱਥੇ ਬੈਠਾ।
ਹਿਮਾਚਲ ਨੇ ਕਾਨੂੰਨ ਬਣਾਤਾ ਨਸ਼ੇ ਦੇ ਉੱਪਰ ਕਾਨੂੰਨ। ਇਹ ਕਹਿੰਦੇ ਸੀ ਨਾ ਨਸ਼ੇ ਕਾਨੂੰਨ ਨਹੀਂ ਬਣਦਾ, ਕਾਨੂੰਨ ਤੇ ਕਾਨੂੰਨ ਬਣਾਇਆ ਹੋਇਆ। ਦੇਖੋ ਲਵ ਜਿਹਾਦ ਦਾ ਕਾਨੂੰਨ ਬਣਿਆ ਹੋਇਆ, ਫਿਰ ਤੁਹਾਡੇ ਉੱਥੇ ਗਊ ਦਾ ਹੱਤਿਆ ਦਾ ਉੱਥੇ ਕਾਨੂੰਨ ਬਣਿਆ ਹੋਇਆ। ਵੀ ਸਾਡੇ ਹੀ ਦੱਸੋ, ਸਾਡੇ ਈਸਟ ਹਾਂ ਹਾਂ।
ਇਹ ਵੀ ਇੱਕ ਹੱਤਿਆ ਹੀ ਹੈ।
ਉੱਥੇ ਤੁਸੀਂ ਇੱਕ ਕਾਨੂੰਨ ਬਣਾਉਣਾ ਜਿਹੜਾ ਕਿ ਮੇਰਾ ਤੇ ਖਿਆਲ ਬਿਲਕੁਲ ਵਾਜਬ ਗੱਲ ਹੈਗੀ ਆ, ਔਰ ਮੈਨੂੰ ਜਿੱਥੇ ਤੱਕ ਯਾਦ ਹੈ ਕਾਨੂੰਨ ਪਹਿਲਾਂ ਇਹੋ ਜਿਹਾ ਪਾਸ ਹੋਇਆ, ਉੱਤੇ ਦਸਤਖਤ ਹੀ ਕਰਾਉਣੇ ਆ, ਕੋਈ ਵੱਡੀ ਗੱਲ ਨਹੀਂ ਹੈ।
ਖਾਣ ਪੀਣ ਤਾਂ ਭਾਈ ਸਾਹਿਬ ਬਸ ਚਾਹ ਜਾਂ ਜੂਸ ਵਗੈਰਾ ਬਸ ਇੱਦਾਂ ਦਾ ਜਾਂਦਾ ਜੀ।
ਕੋਈ ਪ੍ਰਸ਼ਾਦਾ ਵਗੈਰਾ
ਪ੍ਰਸਾਦਾ ਤਾਂ ਛਕਦੇ ਨਹੀਂ ਜੀ। ਮੈਂ ਵੀ ਹੁਣ ਵੀ ਕਹਿ ਕੇ ਆਇਆ ਮੈਂ ਭਾਈ ਸਾਹਿਬ ਤੁਸੀਂ ਪ੍ਰਸਾਦਾ, ਕਹਿੰਦੇ ਇਹਦੇ ਬਾਰੇ ਨਾ, ਪ੍ਰਸਾਦੇ ਬਾਰੇ ਨਾ ਕਹਿੰਦੇ ਤੁਸੀਂ ਕਹੋ।
ਗਿਆਰਾਂ ਜਨਵਰੀ ਤੋਂ ਛਕ
ਇਹ ਪਹਿਲਾਂ ਤਿੰਨ ਸਾਲ ਦੀ ਸਜ਼ਾ ਹੁੰਦੀ ਸੀ, ਹੁਣ ਉਹ ਵੀਹ ਸਾਲ ਦੀ ਹੋ ਚੁੱਕੀ ਹੈ। ਜਿਹੜਾ ਵੀ ਬੇਅਦਬੀ ਕਰੂਗਾ ਉਹਦੀ ਉਮਰ ਕੈਦ ਹੋਊਗੀ, ਵੀਹ ਸਾਲ ਜਾਂ ਉਮਰ ਕੈਦ ਜੋ ਵੀ ਹੈ।
ਆਪਾਂ ਆਮ ਛਬੀਲਾਂ ਲਾ ਦਿੰਦੇ ਹਾਂ ਸਮਾਣੇ 'ਚ, ਮੈਨੂੰ ਨਹੀਂ ਪਤਾ ਦਸ ਦਸ ਵੀਹ ਵੀਹ ਇੱਕ ਦਿਨ ਦੇ ਵਿੱਚ ਲੱਗ ਜਾਣ ਹਨ ਇਹ ਦਿਨਾਂ ਦੇ ਵਿੱਚ, ਪਰ ਕਿਸੇ ਨੇ ਇੰਨਾ ਕੁ ਧਿਆਨ ਵੀ ਨਹੀਂ ਦਿੱਤਾ ਹੈਗਾ ਵੀ ਭਾਈ ਸਾਹਿਬ ਗੁਰੂ ਸਾਹਿਬ ਲਈ ਬੈਠੇ ਨੇ ਅਤੇ ਅਸੀਂ ਕੋਈ ਲੰਗਰ ਦਾ ਪ੍ਰਬੰਧ ਕਰ ਦਈਏ ਇੱਥੇ, ਜਾਂ ਜਿਹੜੀ ਸੰਗਤ ਨੇ ਆਉਣਾ ਅਸੀਂ ਉਹਦੀ ਸੇਵਾ ਕਰੀਏ।
ਲੱਗਦੀਆਂ।
ਏਡੀ ਜੇ ਛੋਟੀ ਤੋਂ ਛੋਟੀ ਗੱਲ ਲਈ ਵੀ ਤੁਸੀਂ ਇੰਨੀ ਕੰਨੀ ਕਤਰਾਉਣੀ ਆ, ਇੰਨੀ ਅਣਦੇਖੀ ਕਰਨੀ ਆ, ਤੇ ਲੋਕਾਂ ਕੋਲ ਬਾਅਦ ਚ ਆਉਣਾ ਨਹੀਂ ਆ। ਹੁਣ ਫਿਰ ਇਹ ਲੋਕ ਸਵਾਲ ਪੁੱਛਣਗੇ ਨਾ, ਤੁਸੀਂ ਕੀ ਜਵਾਬ ਦਿਓਗੇ ਤੁਸੀਂ?
ਜੀ, ਸਭ ਤੋਂ ਪਹਿਲਾਂ ਗੱਲ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਪਹਿਲੇ ਵੀ ਮਤਲਬ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ ਜਾਂਚ ਪੜਤਾਲ ਕਰਕੇ ਆਏ ਤੇ ਅੱਜ ਵੀ ਤੁਸੀਂ ਗਏ, ਕਿੱਦਾਂ ਦੇ ਹਾਲਾਤ ਨੇ ਜੀ ਉਹਨਾਂ ਦੇ?
ਹਾਂਜੀ, ਭਾਈ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੋਈ ਵੀ ਹੈ ਜੀ ਹੁਣ, ਬਹੁਤ ਜ਼ਿਆਦਾ ਨਾਜ਼ੁਕ ਹੈ ਭਾਈ ਸਾਹਿਬ ਦੀ ਸਿਹਤ। ਜਿੰਨਾ ਕੁ ਮੈਂ ਹੁਣ ਜਾ ਕੇ ਦੇਖਿਆ, ਮਤਲਬ ਉਹ ਬਿਲਕੁਲ ਡਾਊਨ ਹੋਏ ਪਏ ਸੀ ਜਦੋਂ ਮੈਂ ਉੱਪਰ ਚੜ੍ਹਿਆ, ਇਕੱਲਾ ਹੀ ਗਿਆ ਮੈਂ, ਠੀਕ ਹੈ। ਅਤੇ ਮੈਨੂੰ ਮੇਰਾ ਉੱਥੇ ਦੇਖ ਕੇ ਰੋਣਾ ਆ ਗਿਆ। ਭਾਈ ਸਾਹਿਬ ਨੂੰ ਬਹੁਤ ਜ਼ਿਆਦਾ ਉਹ ਤੰਗ ਨੇ, ਬਹੁਤ ਜ਼ਿਆਦਾ। ਜਿੱਦਾਂ ਮੈਂ ਪਹਿਲਾਂ ਉਹਨਾਂ ਦਾ ਸੈਂਪਲ ਲੈ ਕੇ ਆਈ ਸੀ, ਮੈਨੂੰ ਕਦੇ ਇੰਨੇ ਤੰਗ ਨਹੀਂ ਲੱਗੇ, ਹੁਣ ਬਹੁਤ ਜ਼ਿਆਦਾ ਤੰਗ ਲੱਗ ਰਹੇ ਨੇ ਭਾਈ। ਮੇਰੀ ਸੰਗਤ ਨੂੰ ਵੀ ਅਪੀਲ ਆ, ਸਾਧ ਸੰਗਤ ਨੂੰ, ਗੁਰੂ ਸਾਹਿਬਾਨ ਨੂੰ ਅਪੀਲ ਆ, ਭਾਈ ਸਾਹਿਬ ਦਾ ਸਾਥ ਦਿਓ, ਦਾ ਸਾਥ ਦਿਓ ਭਾਈ ਸਾਹਿਬ ਦਾ ਜੀ।
ਕਿੰਨੇ ਦਿਨ ਹੋ ਚੁੱਕੇ ਨੇ ਹੁਣ ਉਹਨਾਂ ਨੂੰ ਉੱਤੇ ਬੈਠੇ?
ਦੋ ਸੌ
ਦੋ ਸੌ ਤੇਤੀ ਦਿਨ ਕਹਿ ਰਹੇ ਨੇ ਜੀ ਭਾਈ ਸਾਹਿਬ ਨੂੰ ਹੋ ਗਏ, ਪਰ ਜਿੰਨੀ ਵਾਰ ਮੈਂ ਸੈਂਪਲ ਲੈ ਕੇ ਲੈਣ ਗਿਆ, ਮੈਂ ਕਦੇ ਉਹਨਾਂ ਨੂੰ ਇੰਨਾ ਕਮਜ਼ੋਰ ਨਹੀਂ ਦੇਖਿਆ। ਅੱਜ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਕਮਜ਼ੋਰ ਆ। ਦੋ ਤਰੀਕ ਦਾ ਭਾਈ ਸਾਹਿਬ ਨੂੰ ਮੈਂ ਪੁੱਛਿਆ ਕਿ ਮੈਂ ਭਾਈ ਸਾਹਿਬ ਕਿਵੇਂ ਆ, ਕਦੋਂ ਤੋਂ ਹੋ ਰਿਹਾ? ਕਹਿੰਦੇ ਜਿਸ ਦਿਨ ਆਪਣਾ ਇੱਥੇ ਸੰਗਤ ਪਹੁੰਚੀ ਸੀ ਦੋ ਤਰੀਕ ਨੂੰ, ਉਸ ਤੋਂ ਬਾਅਦ ਇੱਕ ਤਰੀਕ ਨੂੰ ਜੀ, ਉਸ ਤੋਂ ਬਾਅਦ ਭਾਈ ਸਾਹਿਬ ਕਹਿੰਦੇ ਮੇਰਾ ਇੰਨਾ ਮਤਲਬ ਸਿਰ ਇੰਨਾ ਦਰਦ ਕਰਿਆ, ਇੰਨਾ ਦਰਦ ਕਰਿਆ ਵੀ ਹੱਦ ਤੋਂ ਵੱਧ। ਸਾਰੀ ਰਾਤ ਕਹਿੰਦੇ ਮੈਨੂੰ ਨੀਂਦ ਨਹੀਂ ਆਈ, ਦੂਏ ਦਿਨ ਨੀਂਦ ਨਹੀਂ ਆਈ, ਬਾਣੀ ਪੜ੍ਹਦਾ ਰਿਹਾ ਵੀ ਗੁਰੂ ਸਾਹਿਬ ਦਾ ਮੇਰੇ ਤੇ ਬਹੁਤ ਵੱਡਾ ਓਟ ਆਸਰਾ, ਵੀ ਸਿਰਫ ਗੁਰੂ ਸਾਹਿਬ ਕਰਕੇ ਮੈਂ ਇੱਥੇ ਬੈਠਾ, ਗੁਰੂ ਸਾਹਿਬ ਮੇਰਾ ਸਾਥ ਦੇ ਰਹੇ ਨੇ, ਵੀ ਹੋਰ ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ ਕਰ ਰਿਹਾ।
ਖਾਣ ਪੀਣ ਕਿੱਦਾਂ ਦਾ ਚੱਲ ਰਿਹਾ ਉਹਨਾਂ ਦਾ?
ਖਾਣ ਪੀਣ ਤਾਂ ਭਾਈ ਸਾਹਿਬ ਬਸ ਚਾਹ ਜਾਂ ਜੂਸ ਵਗੈਰਾ ਬਸ ਇੱਦਾਂ ਦਾ ਜਾਂਦਾ ਜੀ।
ਕੋਈ ਪ੍ਰਸ਼ਾਦਾ ਵਗੈਰਾ?
ਪ੍ਰਸਾਦਾ ਤਾਂ ਛਕਦੇ ਨਹੀਂ ਜੀ। ਮੈਂ ਵੀ ਹੁਣ ਵੀ ਕਹਿ ਕੇ ਆਇਆ ਮੈਂ ਭਾਈ ਸਾਹਿਬ ਤੁਸੀਂ ਪ੍ਰਸਾਦਾ, ਕਹਿੰਦੇ ਇਹਦੇ ਬਾਰੇ ਨਾ, ਪ੍ਰਸਾਦੇ ਬਾਰੇ ਨਾ ਕਹਿੰਦੇ ਤੁਸੀਂ ਕਹੋ ਵੀ ਪ੍ਰਸਾਦਾ ਹੁਣ ਛਕ ਨਹੀਂ ਰਹੇ ਭਾਈ ਸਾਹਿਬ।
ਗਿਆਰਾਂ ਜਨਵਰੀ ਤੋਂ ਛਕ।
ਕਿੰਨੀ ਤਰੀਕ ਤੋਂ ਉਹਨਾਂ ਨੇ ਪ੍ਰਸ਼ਾਦਾ ਬੰਦ ਕਰ ਰੱਖਿਆ ਹੈ?
ਗਿਆਰਾਂ ਜਨਵਰੀ ਤੋਂ ਜੀ। ਰੋਣ ਤੋਂ ਸਿਵਾ ਵੀ ਹੋਰ ਕੋਈ ਗੱਲ ਕੀ ਤੁਹਾਨੂੰ ਦੱਸੀਏ ਵੀ ਐਡੇ ਮਾੜੇ ਹਾਲਾਤ ਮੈਂ ਕਦੀ ਨਹੀਂ ਵੇਖੇ। ਵੇਖੋ ਕਿੱਡੀਆਂ ਗੰਦੀਆਂ ਸਰਕਾਰਾਂ ਵੀ ਸਾਨੂੰ ਅਸ ਵੀਰ ਸਾਡਾ ਵਧੀਆ ਸੇਵਾ ਕਰਦਾ ਇੱਥੇ, ਚਲੋ ਸਾਨੂੰ ਆਪ ਅਰੇਂਜ ਕਰਕੇ ਪਰਸੋਂ ਰਾਤ ਦੀ ਤਬੀਅਤ ਖਰਾਬ, ਪਰਸੋਂ ਦੀ ਇੱਕ ਤਰੀਕ ਦੀ ਤਬੀਅਤ ਖਰਾਬ ਭਾਈ ਸਾਹਿਬ ਦੀ, ਤੇ ਅੱਜ ਆਪਣਾ ਇਹ ਕਹਿੰਦੇ ਭਾਈ ਸਾਹਿਬ ਬਾਹਰ ਗਏ ਹੋਏ ਸੀ। ਤੁਸੀਂ ਹਿਸਾਬ ਲਾ ਲਓ ਵੀ ਆਪ ਅਰੇ ਆਪਣਾ ਬੰਦਾ ਅਰੇਂਜ ਕਰਕੇ ਉੱਤੇ ਜਾਣਾ ਪੈਂਦਾ ਵੀ ਵੇਖੋ ਇਸ ਤੋਂ ਵੱਡੀ ਤਰਾਸਦੀ ਕੀ ਹੋਏਗੀ ਵੀ ਇੱਕ ਬੰਦਾ ਮਰ ਰਿਹਾ, ਇਹਨਾਂ ਨੂੰ ਕੋਈ ਫਿਕਰ ਹੀ ਨਹੀਂ।
ਸਰਕਾਰ ਵੱਲੋਂ ਕੋਈ ਨੁਮਾਇੰਦਾ ਆਇਆ ਹੋਵੇ ਜਾਂ ਪ੍ਰਸ਼ਾਸਨ ਵੱਲੋਂ ਕੋਈ ਲੈਟਰ, ਕੁਛ ਹੁਣ ਤੱਕ ਕੋਈ ਆਸ਼ਵਾਸਨ?
ਉਹ ਤੇ ਸਰ ਸਰ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਮਾਲਵਿੰਦਰ ਕੰਗ ਆਇਆ, ਉਸ ਤੋਂ ਬਾਅਦ ਚਲੋ ਆਪਣਾ ਹੀ ਕਹਿੰਦੇ ਉਹਦੇ 'ਚ ਵਿਧਾਨ ਸਭਾ 'ਚ ਦੋ ਐਮ ਐਲ ਏ ਨੇ, ਕਲਸੀ ਨੇ ਆਪਣਾ ਹੀ ਕਹਿੰਦਾ ਬਟਾਲਾ ਤੋਂ ਤੇ ਆਪਣਾ ਹੀ ਕਹਿੰਦੇ ਸਮਾ ਆਪਣਾ ਸਮਾਣੇ ਤੋਂ ਜੋੜਾ ਮਾਜਰਾ ਚੱਕਿਆ। ਉਦੋਂ ਪਹਿਲਾਂ ਕੰਗ ਸਾਹਿਬ ਨੇ ਚਲੋ ਕੰਮ ਰੋਕੂ ਮਤਾ ਪਾਇਆ, ਪਰ ਮੈਨੂੰ ਇਹਨਾਂ ਦੇ ਸਾਰ ਲੱਗ ਨਹੀਂ ਰਹੇ, ਠੀਕ ਹੈ ਨਾ। ਉਦੋਂ ਬਾਅਦ ਸਾਡੀ ਇਹਨਾਂ ਨਾਲ ਵੀ ਚਲੋ ਡਰਾਫਟਿੰਗ ਡਰੂਫਟਿੰਗ ਕਰਨ ਵਾਸਤੇ ਇਹਨਾਂ ਨੇ ਕਿਹਾ ਸਾਨੂੰ ਚਲੋ ਚੱਲ ਰਹੀ ਹੈ ਵੀ ਹੁਣ ਕਰਨ ਕਈ ਉਡੀਕ ਹੀ ਰਹੇ ਨੇ ਕੋਈ। ਆਪਾਂ ਵੀਰ ਬਜਟ ਕਿਤੋਂ, ਇੱਕ ਤਾਂ ਹੁੰਦਾ ਨਾ ਵੀ ਬੰਦਾ ਚਲੋ ਵੀ ਬਜਟ ਆਪਾਂ ਕਰਨਾ ਹੁੰਦਾ ਵੀ ਕਿੱਥੋਂ ਲਿਆਉਣਾ ਆਪਾਂ ਬਜਟ। ਵੇਖੋ ਵੀ ਕੋਈ ਬਜਟ ਨਹੀਂ ਲਿਆਉਣਾ, ਕੋਈ ਕੁਛ ਨਹੀਂ ਲਿਆਉਣਾ, ਕੀ ਆਪਣਾ ਹੀ ਕਹਿੰਦੇ ਈ ਅੱਜ ਕੱਲ੍ਹ ਈ ਪੇਪਰ ਤੁਹਾਨੂੰ ਪਤਾ ਹੀ ਸਾਰਾ ਕੁਛ ਉੱਤੇ ਹੀ ਆਰਡਰ ਕਰਨੇ ਨੇ, ਹੋਰ ਕੀ ਕਰਨੇ ਨੇ ਜੀ, ਠੀਕ ਹੈ।
ਆਰਡਰ ਪਾਸ ਕਰਨਾ ਹੈਗਾ, ਇੱਕ ਸਾਈਨ ਚਾਹੀਦੇ ਨੇ।
ਹਾਂ, ਹਿਮਾਚਲ ਨੇ ਕਾਨੂੰਨ ਬਣਾ ਤਾ ਨਸ਼ੇ ਦੇ ਉੱਪਰ ਕਾਨੂੰਨ, ਇਹ ਕਹਿੰਦੇ ਸੀ ਨਾ ਨਸ਼ੇ ਕਾਨੂੰਨ ਨਹੀਂ ਬਣਦਾ, ਕਾਨੂੰਨ ਤੇ ਕਾਨੂੰਨ ਬਣਾਇਆ ਹੋਇਆ। ਦੇਖੋ ਲਵ ਜਿਹਾਦ ਦਾ ਕਾਨੂੰਨ ਬਣਿਆ ਹੋਇਆ, ਫਿਰ ਤੁਹਾਡੇ ਉੱਥੇ ਗਊ ਦਾ ਹੱਤਿਆ ਦਾ ਉੱਥੇ ਕਾਨੂੰਨ ਬਣਿਆ ਹੋਇਆ। ਵੀ ਸਾਡੇ ਹੀ ਦੱਸੋ ਸਾਡੇ ਈਸਟ, ਹਾਂ ਹਾਂ ਇਹਨਾਂ ਦੀ ਹੱਤਿਆ ਤੇ ਹੈ ਹੀ ਹੈ ਜੀ, ਫਿਰ ਆਪਣੇ ਲਿਵਿੰਗ ਗੁਰੂ ਦੀ ਸਾਡੇ ਦੀ ਬੇਅਦਬੀ ਹੋ ਰਹੀ ਹੈ ਵੀ ਤੁਸੀਂ ਕੁਛ ਤੇ ਕੁਛ ਸੋਚੋ ਵੀ ਬਿਲਕੁਲ ਹੀ ਤੁਸੀਂ ਆਪਣਾ ਹੀ ਕਹਿੰਦੇ ਕਮਾਲ ਹੈ,
ਇਹ ਵੀ ਇੱਕ ਹੱਤਿਆ ਹੀ ਹੈ, ਇਹ ਵੀ ਇੱਕ ਹੱਤਿਆ ਹੀ ਹੈ।
ਮੇਰੀ ਇੱਕ ਹੋਰ ਬੇਨਤੀ ਹੈ, ਇੱਕ ਮੇਰੀ ਹੋਰ ਬੇਨਤੀ ਹੈ ਸਾਧ ਸੰਗਤ ਨੂੰ ਸਮਾਣੇ ਦੀ ਨੂੰ।
ਅੰਨੀ ਤੇ ਬੋਲੀ ਸਰਕਾਰ ਹੋਈ ਪਈ।
ਦੇਖੋ ਇੰਨੀ ਇੰਨੀ ਦੂਰ ਤੋਂ ਸੰਗਤ ਆਈ ਹਾਂਜੀ, ਪਰ ਜੋ ਮਹਿਸੂਸੀ ਇੱਥੇ ਮੈਂ ਦੇਖੀ, ਆਪਾਂ ਆਮ ਸਬੀਲਾਂ ਲਾ ਦਿੰਦੇ ਹਾਂ ਸਮਾਣੇ 'ਚ, ਮੈਨੂੰ ਨਹੀਂ ਪਤਾ ਦਸ ਦਸ ਵੀਹ ਵੀਹ ਇੱਕ ਦਿਨ ਦੇ ਵਿੱਚ ਲੱਗ ਜਾਣ ਹਨ ਇਹ ਦਿਨਾਂ ਦੇ ਵਿੱਚ, ਪਰ ਕਿਸੇ ਨੇ ਇੰਨਾ ਕੁ ਧਿਆਨ ਵੀ ਨਹੀਂ ਦਿੱਤਾ ਹੈਗਾ ਵੀ ਭਾਈ ਸਾਹਿਬ ਗੁਰੂ ਸਾਹਿਬ ਲਈ ਬੈਠੇ ਨੇ ਅਤੇ ਅਸੀਂ ਕੋਈ ਲੰਗਰ ਦਾ ਪ੍ਰਬੰਧ ਕਰ ਦਈਏ ਇੱਥੇ, ਜਾਂ ਜਿਹੜੀ ਸੰਗਤ ਨੇ ਆਉਣਾ ਅਸੀਂ ਉਹਦੀ ਸੇਵਾ ਕਰੀਏ ਹੈਨੀ।
ਲੱਗਦੀ ਹੈ।
ਆਪਾਂ ਆਪਣੇ ਘਰ ਦੋ ਰਿਸ਼ਤੇਦਾਰ ਆ ਜਾਂਦੇ ਨੇ, ਉਹਨੂੰ ਆਪਾਂ ਪਹਿਲੀ ਇੰਤਜ਼ਾਮ ਕਰਨ ਲੱਗ ਜਾਂਦੇ ਵੀ ਹਾਂਜੀ ਆਉਣਾ, ਉਹਨਾਂ ਨੂੰ ਇਹ ਚੀਜ਼ ਵੀ ਲਿਆਈਏ ਖਾਣ ਨੂੰ, ਇਹ ਵੀ ਦਈਏ, ਇਹ ਵੀ ਕਰੀਏ ਹੈਨੀ। ਇੱਥੇ ਵੀ ਇੱਕ ਪੁੰਨ ਦਾ ਹੀ ਕੰਮ ਸੀ, ਜੇ ਸੰਗਤ ਜੋ ਵੀ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਹੀ ਇੱਕ ਪ੍ਰਸਾਦੇ ਦਾ ਜਾਂ ਕੋਈ ਹੋਰ ਸਬੀਲ ਵਗੈਰਾ ਜਾਂ ਕੋਈ ਦੁੱਧ ਦਾ ਲੰਗਰ, ਚਾਹ ਦਾ ਲੰਗਰ ਕੋਈ ਲਾ ਦਿੰਦੇ। ਚਲੋ ਲਾਇਆ ਅਤੇ ਲਾਇਆ, ਮੇਰਾ ਖਿਆਲ ਕਹਿੰਦਾ ਵੀ ਗੁਰਦੁਆਰਾ ਸਾਹਿਬ ਤੋਂ ਜੋ ਲੰਗਰ ਬਣ ਕੇ ਆ ਰਿਹਾ ਉੱਥੋਂ ਆ ਰਿਹਾ, ਜਿੱਥੇ ਤੱਕ ਮੈਨੂੰ ਪਤਾ ਇੰਨਾ ਕੁ ਨਹੀਂ।
ਆਇਆ ਸੀ, ਆਇਆ ਸੀ, ਆਇਆ।
ਅਤੇ ਪਰ ਸੰਗਤ ਵੱਲੋਂ ਮੈਂ ਬਹੁਤ ਘੱਟ ਇੱਥੇ ਬਹੁਤ ਘੱਟ ਸਹਿਯੋਗ ਦੇਖਿਆ।
ਉਹ ਅੱਜ ਤੋਂ ਤੁਸੀਂ ਪਹਿਲੇ ਕਿੰਨੇ ਵਾਰੀ ਟਾਵਰ ਤੇ ਗੇੜੇ ਲਗਾਏ ਨੇ?
ਜਿਵੇਂ ਆਪਾਂ ਮੇਰਾ ਵੀਰ ਜੀ ਇਹ ਦਸ ਬਾਰ੍ਹਵਾਂ ਗੇੜਾ ਹੋਇਆ ਜੀ।
ਇਸ ਤੋਂ ਪਹਿਲੇ ਕਦ ਗਏ ਸੀਗੇ?
ਇਸ ਤੋਂ ਪਹਿਲਾਂ ਹੁਣ ਮੈਂ ਗਿਆ ਸੀ, ਮਹੀਨਾ ਕੁ ਹੋਇਆ ਜੀ।
ਉਦੋਂ ਰਿਪੋਰਟਾਂ ਦੇ ਵਿੱਚ ਕੀ ਸੀਗਾ?
ਉਦੋਂ ਰਿਪੋਰਟਾਂ ਦੇ ਵਿੱਚ ਉਹਨਾਂ ਦੇ ਗੁਰਦਿਆਂ ਦੇ ਵਿੱਚ ਇਨਫੈਕਸ਼ਨ ਆ ਰਹੀ ਸੀ, ਯੂਰਨ ਦੇ ਵਿੱਚ ਵੀ ਬਲੱਡ ਆ ਰਿਹਾ ਸੀ ਉਹਨਾਂ ਦੇ ਕਾਫੀ ਜ਼ਿਆਦਾ, ਤੇ ਪੇਟ ਦਰਦ ਰਹਿੰਦਾ ਸੀ ਉਹਨਾਂ ਨੂੰ।
ਫਿਰ ਉਹ ਜਿਹੜੇ ਟੈਸਟ ਹੋਏ ਸੀਗੇ, ਉਹਨਾਂ ਦੀ ਰਿਪੋਰਟਾਂ ਤੋਂ ਬਾਅਦ ਕੋਈ ਟ੍ਰੀਟਮੈਂਟ ਵਗੈਰਾ?
ਉਹਨਾਂ ਦੀਆਂ ਰਿਪੋਰਟਾਂ ਤੋਂ ਬਾਅਦ ਇਹਨਾਂ ਨੇ ਇੱਕ ਦੋ ਇੱਕ ਦੋ ਵਾਰ ਤਾਂ ਉਹ ਤੋਂ ਪਹਿਲਾਂ ਮੈਂ ਕਰੀ ਸੀ ਟੈਸਟ, ਫਿਰ ਮੇਰੇ ਤੋਂ ਇਹਨਾਂ ਨੇ ਸੈਂਪਲ ਕਹਿੰਦੇ ਵੀ ਚਲੋ ਤੁਸੀਂ ਕਾਹਨੂੰ ਹਨੀ ਆਪਦੇ ਤੇ ਉਹ ਕਰਨਾ, ਤੇ ਮੈਂ ਤਾਂ ਕਹਿ ਵੀ ਸੀ ਵੀ ਇਹਨੂੰ ਕੋਈ ਦਿੱਕਤ ਨਹੀਂ ਹੈਗੀ। ਮੈਂ ਭਾਈ ਸਾਹਿਬ ਦਾ,
ਤੁਹਾਡੀ ਇੱਥੇ ਤੁਹਾਡੀ ਇੱਥੇ ਕਿੱਥੇ ਹੈ ਬ੍ਰਾਂਚ?
ਸਾਡੀ ਸਿੰਘ ਸੇਵਾ ਵੱਲੋਂ ਸਾਡੀ ਟੀਮ ਆ ਸਿੰਘ ਸੇਵਾ ਦੀ, ਜਿਹੜੀ ਬਹੁਤ ਵਧੀਆ ਉਪਰਾਲਾ ਕਰਦੇ ਰਹਿੰਦੀ ਆ, ਉਹਨਾਂ ਦੇ ਵਿੱਚ ਇੱਕ ਮੈਂ ਵੀ ਮੈਂਬਰ ਹਾਂ ਹਨੀ।
ਅੱਛਾ,
ਤੇ ਸਾਨੇ ਮਨ ਦੀ ਸੱਚਾਈ ਵੀ ਆਪਾਂ ਗੁਰੂ ਕਿਰਪਾ ਚੈਰੀਟੇਬਲ ਲੈਬੋਰਟਰੀ ਕਰੀਏ ਇੱਥੇ ਹਨੀ। ਤੇ ਹੁਣ ਸਾਡੇ ਸਾਰੇ ਰੇਟ ਮਤਲਬ ਜੋ ਵੀ ਹੈਗਾ ਟੈਸਟਾਂ ਵਗੈਰਾ ਦਾ ਸਾਰੇ।
ਤੁਹਾਡੀ ਇੱਥੇ ਫਿਰ ਪੱਕੀ ਡਿਊਟੀ ਲੱਗੀ ਹੋਈ ਹੈਗੀ ਹੈ?
ਹਾਂਜੀ, ਮੇਰੀ ਡਿਊਟੀ ਕਹਿ ਲਓ ਚਾਹੇ ਮੇਰੀ ਆਪ ਦੀ ਮਨ ਦੀ ਸਰਦਾ ਇਹ ਸੇਵਾ ਮੇਰੀ, ਠੀਕ ਹੈ।
ਸੇਵਾ ਹੀ ਹੈ। ਸੇਵਾ।
ਤੇ ਜਦੋਂ ਵੀ ਮੈਨੂੰ ਆਵਾਜ਼ ਦੇਣ, ਚਾਹੇ ਅੱਧੀ ਰਾਤ ਦੇਣ, ਤਾਂ ਮੈਂ ਪਿੱਛੇ ਨਹੀਂ ਹਟਦਾ। ਮੈਂ ਕਹਿੰਦਾ ਵੀ ਮੈਂ ਆ ਰਿਹਾ ਭਾਈ ਸਾਹਿਬ, ਕੋਈ ਨਹੀਂ, ਮੈਂ ਲਿਆਂਦਾ।
ਇੱਥੇ ਆ ਕੇ ਇੰਜ ਲੱਗਦਾ ਕਿ ਜਦੋਂ ਜਾਂ ਤੇ ਆਪਣੇ ਪੰਜਾਬ ਦਾ ਹਿੱਸਾ ਹੀ ਨਾ ਹੋਵੇ, ਨਾ ਇੱਥੇ ਕੋਈ ਐਡਮਿਨਿਸਟ੍ਰੇਸ਼ਨ ਦਾ ਪਟਿਆਲੇ ਤੋਂ ਜ਼ਿਲ੍ਹੇ ਤੋਂ ਪਹੁੰਚਦਾ ਬੰਦਾ, ਨਾ ਕੋਈ ਪੋਲੀਟੀਕਲ ਬੰਦਾ ਪਹੁੰਚਦਾ। ਅਜੇ ਤੱਕ ਭਗਵੰਤ ਮਾਨ ਨੂੰ ਸ਼ਾਇਦ ਵੇਲ ਹੀ ਨਹੀਂ ਲੱਗਾ, ਉਹਨਾਂ ਨੂੰ ਸੀਟਾਂ ਜਿੱਤਣ ਦੀ ਚਾਅ ਚੜਿਆ ਰਹਿੰਦਾ। ਜਾਣੀ ਪੋਲਿਟਿਕਸ ਦਾ ਮਤਲਬ ਇਹ ਥੋੜ੍ਹੀ ਹੈ ਕਿ ਚੌਵੀ ਘੰਟੇ ਸੱਤਾ ਦੇ ਵਿੱਚ ਅੰਨੇ ਰਹਿਣਾ, ਤੁਸੀਂ ਸੱਤਾ ਦੇ ਨਸ਼ੇ ਵਿੱਚ ਘੁੰਮਦੇ ਫਿਰਦੇ ਰਹਿਣਾ ਔਰ ਆਮ ਜਨਤਾ ਜਿਹੜੀ ਧਰਨਿਆਂ ਤੇ ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ ਆ, ਦੋ ਸੌ ਤੇਤੀ ਦਿਨ, ਚੌਂਤੀ ਦਿਨ ਟਾਵਰ ਤੇ ਇੱਕ ਬੰਦੇ ਨੂੰ ਬੈਠੋ, ਦੇਖੋ ਕਿੱਡਾ ਉੱਚਾ ਟਾਵਰ ਹੈ, ਉੱਥੇ ਇੱਕ ਦਿਨ ਕੱਟਣਾ ਔਖਾ, ਕਿੰਨੀ ਗਰਮੀ ਆ, ਕਿੰਨੀ ਸਰਦੀ ਨਿਕਲ ਗਈ ਹੈ ਸਾਰੀ, ਕੋਈ ਉਹਨਾਂ ਨੂੰ ਪੁੱਛਣ ਲਈ ਤਿਆਰ ਨਹੀਂ। ਕੋਈ ਆਵੇ ਸਹੀ, ਆ ਕੇ ਬੇਨਤੀ ਕਰੇ, ਵਾਅਦਾ ਕਰੇ। ਕਈ ਮੰਗ ਕੀ ਆ? ਮੰਗ ਤੇ ਕੁਛ ਵੀ ਨਹੀਂ ਹੈ। ਮੰਗ ਸਿਰਫ ਇੰਨੀ ਹੈ ਕਿ ਤੁਸੀਂ ਬੇਅਦਬੀ ਬਾਰ-ਬਾਰ ਗ੍ਰੰਥ ਸਾਹਿਬ ਜੀ ਦੀ ਹੁੰਦੀ ਹੈ ਕਿ ਤੁਸੀਂ ਉਹਨਾਂ ਦੇ ਉੱਤੇ ਕੋਈ ਸਖਤ ਕਾਨੂੰਨ ਸੂਬੇ ਵੱਲੋਂ ਲੈ ਕੇ ਆਓ। ਇਹ ਕੋਈ ਫਾਈਨੈਂਸ਼ੀਅਲ ਮੈਟਰ ਨਹੀਂ, ਕੋਈ ਐਡਮਿਨਿਸਟ੍ਰੇਟਿਵ ਮੈਟਰ ਨਹੀਂ। ਉੱਥੇ ਤੁਸੀਂ ਇੱਕ ਕਾਨੂੰਨ ਬਣਾਉਣਾ ਜਿਹੜਾ ਕਿ ਮੇਰਾ ਤੇ ਖਿਆਲ ਬਿਲਕੁਲ ਵਾਜਬ ਗੱਲ ਹੈਗੀ ਆ। ਔਰ ਮੈਨੂੰ ਜਿੱਥੇ ਤੱਕ ਯਾਦ ਹੈ, ਕਾਨੂੰਨ ਪਹਿਲਾਂ ਇਹੋ ਜਿਹਾ ਪਾਸ ਹੋਇਆ, ਉੱਤੇ ਦਸਤਖਤ ਹੀ ਕਰਾਉਣੇ ਆ, ਕੋਈ ਵੱਡੀ ਗੱਲ ਨਹੀਂ ਹੈ। ਇਹ ਪਹਿਲਾਂ ਤਿੰਨ ਸਾਲ ਦੀ ਸਜ਼ਾ ਹੁੰਦੀ ਸੀ, ਹੁਣ ਉਹ ਵੀਹ ਸਾਲ ਦੀ ਹੋ ਚੁੱਕੀ ਹੈ। ਜਿਹੜਾ ਵੀ ਬੇਅਦਬੀ ਕਰੂਗਾ ਉਹਦੀ ਉਮਰ ਕੈਦ ਹੋਊਗੀ, ਵੀਹ ਸਾਲ ਜਾਂ ਉਮਰ ਕੈਦ ਜੋ ਵੀ ਹੈ। ਉਸ ਨੂੰ ਜੇ ਕੋਈ ਹੋਰ ਵੀ ਗੱਲ ਸਖਤ ਕਹਿੰਦੇ ਆ ਕਿ ਜੇ ਕੋਈ ਬੰਦਾ ਫਿਰ ਬਾਰ-ਬਾਰ ਇਹੋ ਜਿਹੀ ਗਲਤੀ ਦੁਹਰਾਉਂਦਾ ਆ ਤੇ ਉਹਦੇ ਲਈ ਜੇ ਹੋ ਸਕਦਾ ਤੇ ਉਹਦੇ ਬੈਠੇ ਆ ਸੱਜਣ ਬੈਠੇ, ਉਹਨਾਂ ਨਾਲ ਸਲਾਹ ਕਰ ਲਓ, ਇਹਨਾਂ ਦੇ ਵਕੀਲਾਂ ਨਾਲ ਸਲਾਹ ਕਰ ਲਓ। ਏਡੀ ਜੇ ਛੋਟੀ ਤੋਂ ਛੋਟੀ ਗੱਲ ਲਈ ਵੀ ਤੁਸੀਂ ਇੰਨੀ ਕੰਨੀ ਕਤਰਾਉਣੀ ਆ, ਇੰਨੀ ਅਣਦੇਖੀ ਕਰਨੀ ਆ, ਤੇ ਲੋਕਾਂ ਕੋਲ ਬਾਅਦ ਚ ਆਉਣਾ ਨਹੀਂ ਹੁਣ। ਫਿਰ ਇਹ ਲੋਕ ਸਵਾਲ ਪੁੱਛਣਗੇ ਨਾ, ਤੁਸੀਂ ਕੀ ਜਵਾਬ ਦਿਓਗੇ ਤੁਸੀਂ? ਇਸ ਲਈ ਅਜੇ ਵੀ ਮੌਕਾ ਆ। ਮੈਂ ਜਿਹੜੇ ਵੀ ਮੇਰੇ ਜੇ ਸਰਕਾਰੀ ਦਰਬਾਰੇ ਕੋਈ ਬੰਦੇ ਸੁਣਦੇ, ਮੇਰੀ ਬੇਨਤੀ ਹੈ ਕਿ ਉਹ ਇੱਥੇ ਆ ਕੇ ਇੱਕ ਤੇ ਮਾਫੀ ਮੰਗਣ ਔਰ ਦੂਸਰਾ ਜਿਹੜੇ ਸਾਡੇ ਉੱਪਰ ਸਿੰਘ ਸਾਹਿਬ ਬੈਠੇ ਹੋਏ ਆ ਟਾਵਰ ਦੇ ਉੱਤੇ, ਉਹਨਾਂ ਨੂੰ ਥੱਲੇ ਲਿਆਉਣ ਦੀ ਕੋਸ਼ਿਸ਼ ਕਰਨ। ਤੀਸਰਾ ਇਹਨਾਂ ਨਾਲ ਵਾਅਦਾ ਕਰਕੇ ਜਾਣ ਕਿ ਅਸੀਂ ਆਉਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਪੱਕਾ ਇਸ ਗੱਲ ਦਾ ਅਸੀਂ ਆਹ ਆਹ ਕਾਨੂੰਨ ਜਿਹੜਾ ਪਾਸ ਕਰ ਰਹੇ ਹਾਂ। ਜੇ ਸਪੈਸ਼ਲ ਸੈਸ਼ਨ ਵੀ ਇੱਕ ਦਿਨ ਲਈ ਬਦ ਸੱਦਣਾ ਪੈਂਦਾ ਆ ਤੇ ਕਿਹੜੀ ਵੱਡੀ ਗੱਲ ਹੈ, ਜੇ ਹੋਰ ਕੰਮਾਂ ਲਈ ਸੱਦਦੇ ਆ। ਤੇ ਇਸੇ ਤਰੀਕੇ ਨਾਲ ਸੱਤ ਬੱਚੇ, ਬਹੁਤ ਦੁੱਖ ਦੀ ਗੱਲ ਹੈ, ਤੇ ਅੱਠਵਾਂ ਉਹਨਾਂ ਦਾ ਯੰਗ ਡਰਾਈਵਰ। ਅੱਜ ਮੈਂ ਉਹਨਾਂ ਦੇ ਦੇਖ ਕੇ ਆਇਆ, ਬਾਪ ਜਿਹੜਾ ਉਹ ਅਜੇ ਵੀ ਅੱਥਰੂ ਕੇਰ ਕੇ ਰੋ ਰਹੇ ਸੀਗੇ, ਜਿਨ੍ਹਾਂ ਦਾ ਘਰ ਚੋਂ ਇਹੋ ਜਿਹਾ ਕੋਈ ਵੀ ਹਾਂ ਮਤਲਬ ਕੰਮ ਕਰਦੇ ਕਰਾਉਂਦੇ ਜਿਹੜੇ ਬੰਦੇ ਇੱਕਦਮ ਅਚਾਨਕ ਘਰਾਂ 'ਚ ਚਲੇ ਜਾਂਦੇ, ਬੱਚੇ ਜਿਹੜੇ ਚਲੇ ਜਾਂਦੇ ਆ, ਉੱਥੇ ਵੀ ਇਹੋ ਹੀ ਹਾਲ। ਬੰਦੇ ਨੂੰ ਕੋਈ ਮੰਗ ਨਹੀਂ ਹੈਗੀ ਉਹਨਾਂ ਦਾ, ਇਹੀ ਹੈ ਕਿ ਕਾਨੂੰਨੀ ਕਾਰਵਾਈ ਕੀਤੀ ਜਾਏ, ਰਣਧੀਰ ਸਿੰਘ ਜਿਹੜਾ ਜਿਹਦਾ ਟਿੱਪਰ ਵਗੈਰਾ ਹੈਗਾ ਉਹਨੂੰ ਫੜ ਕੇ ਉਹਨੂੰ ਐਫ ਆਈ ਆਰ ਦਰਜ ਕੀਤੀ ਜਾਏ।
ਯਾਨੀ ਕਿ ਦੋਨੋਂ ਪਾਸੇ ਜੇ ਦੇਖਿਆ ਜਾਵੇ ਤਾਂ ਸਿਰਫ ਇਨਸਾਫ ਹੀ ਮੰਗ, ਇਨਸਾਫ ਦੀ ਮੰਗ ਹੈ, ਹੋਰ ਕੁਝ ਵੀ ਨਹੀਂ ਹੈ।
ਕੁਛ ਵੀ ਨਹੀਂ ਹੈ। ਸਾਰਾ ਸ਼ਹਿਰ ਤਰਲੋ ਮੱਛੀ ਹੋ ਚੁੱਕਿਆ। ਕੈਂਡਲ ਮਾਰਚ, ਹਜ਼ਾਰਾਂ ਬੀਬੀਆਂ ਆ ਕੱਲ੍ਹ ਦੀ ਗੱਲ ਹੀ ਆ, ਕੈਂਡਲ ਮਾਰਚ ਕਰ ਚੁੱਕੀਆਂ ਆ, ਸੜਕਾਂ ਬੰਦ ਹੋ ਚੁੱਕੀਆਂ, ਸਾਰਾ SAMANA ਬੰਦ ਹੋ ਚੁੱਕਾ ਆ, ਕੋਈ ਕੰਨਾਂ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਜੇ ਤੁਸੀਂ ਇੰਝ ਹੀ ਕੁੰਭਕਰਨੀ ਨੀਂਦ ਸੁੱਤੇ ਰਹਿਣਾ ਤੇ ਲੋਕ ਫਿਰ ਜਗਾਉਣਾ ਜਾਣਦੇ ਵੀ।
ਠੀਕ ਹੈ।